ਅੱਜ ਬਣਾਉਣ ਲੱਗੀ ਨਵਦੀਪ
ਪਿੰਡੀਆਂ।
ਪਿੰਡੀਆਂ ਤੋਰੀਆਂ। ਸਾਰੇ ਜਣੇ ਪੁੱਛਦੇ ਨੇ ਪਰ ਨਵਦੀਪ ਆਪਣੀ ਨਿੱਕੀ ਸਿਸਟਰ ਕੋਲ ਕਿਉਂ ਨਹੀਂ ਗਈ ਤੇ ਨਾ ਉਹਨਾਂ ਨੂੰ ਸੱਦਿਆ ਇਹਨਾਂ।
ਹੂੰ ਉਹ ਨਾਰਾਜ਼ ਹੋ ਗਿਆ ਸਾਡੇ ਨਾਲ। ਤਾਂ ਕਰਕੇ।
ਉਹ ਵਿਆਹ ਤੋਂ ਬਾਅਦ ਸਾਡੇ ਨਾਲ ਹੋ ਗਏ ਨੇ ਗੁੱਸੇ।
ਤੇ ਸਾਡੇ ਤੇ ਗੁੱਸਾ ਕੱਢ ਲੈਂਦੇ ਨੇ, ਅਸੀਂ ਨਿੱਕੇ ਆ।
ਅਸੀਂ ਇਹਨੇ ਵੀ ਚਲੋ ਕੋਈ ਗੱਲ ਨਹੀਂ।
ਤੇ ਅਸੀਂ ਨਿੱਕੇ, ਸਾਡੇ ਤੇ ਤਾਂ ਗੁੱਸਾ ਕੱਢ ਲੈਂਦੇ ਨੇ।
ਅਗਮ ਵੇਖਿਆ ਥੱਲੇ ਧਿਆਨ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਸਾਰੇ ਜਣੇ ਠੀਕ ਠਾਕ ਹੋ? ਤੇ
ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣ ਲੱਗੀ ਨਵਦੀਪ
ਪਿੰਡੀਆਂ।
ਪਿੰਡੀਆਂ ਤੋਰੀਆਂ।
ਯੈਸ, ਕੱਲੀਆਂ ਭਿੰਡੀਆਂ ਆਪਣੀਆਂ ਲੱਥੀਆਂ ਸੀ ਹੈਨਾ, ਟੁੱਟੀਆਂ ਨਹੀਂ ਸਾਡੇ ਤੋਂ, ਤੇ ਕਈ ਵਿੱਚ ਵੇਖੋ ਕਿ ਉਹ ਹੋ ਗਈਆਂ ਨੇ, ਥੋੜੀਆਂ ਜਿਹੀਆਂ ਪੱਕ ਗਈਆਂ ਨੇ।
ਤੇ ਨਾਲੇ ਪੱਕ ਗਈਆਂ। ਇਹ ਇਹਨਾਂ ਦਿਨਾਂ ਚ ਪੱਕ ਜਾਂਦੀਆਂ, ਪਤਾ ਨਹੀਂ ਉਦਣ ਅਰਸ਼ ਦਾ ਦਾਦਾ ਕਹਿਣ ਡਿਆ ਸੀ ਘਰੇ ਹਵਾ ਵੀ ਆ ਜੜੀ ਹੁੰਦੀ ਹੈ ਨਾ, ਇਹਦੇ ਕਰਕੇ ਵੀ ਪਤਾ ਨਹੀਂ ਕੀ ਚੀਜ਼ ਨੇ।
ਹੂੰ ਕੱਲ ਮੰਗਣ, ਹਾਂ ਕੱਲ ਅਗਮ ਮੰਗਣ ਦਿਆ ਸੀ, ਮੈਂ ਕਿਹਾ ਵੀ ਕਿਹੜੀ ਸਬਜ਼ੀ ਆਹੋ, ਤੇ ਭਿੰਡੀਆਂ ਮੈਂ ਕਿਹਾ ਚਲ ਅੱਜ ਬਣਾ ਲੈਨੇ ਆ।
ਨਾਲੇ ਅਗਮ ਦੀਆਂ ਫੇਵਰੇਟ ਨੇ ਹਨਾ ਅਗਮ?
ਹੈ ਸੋਹਣੇ ਅਗਮ ਨੂੰ ਵੇਖੋ ਥੱਲੇ,
ਅਗਮ ਦੀਆਂ ਫੇਵਰੇਟ ਭਿੰਡੀਆਂ। ਹੂੰ
ਅਗਮ ਮੈਂ ਕਿਹਾ ਵੇਖੋ ਥੱਲੇ ਪੂਰਾ ਜ਼ੋਰ ਲੱਗਣ ਡਿਆ, ਪਤਾ ਨੀ ਕੀ ਕਰਨ ਦਿਆ ਵਾ।
ਉਹ ਥੱਲੇ ਪੇਚਕਸ ਤੇ ਪਲਾਸ ਸੀ, ਉਹ ਡਿਆ ਹੋਣਾ ਕੁਝ ਕਰਨ।
ਹੂੰ ਧੋ ਕੇ ਰੱਖੀਆਂ ਸੀ, ਇਹ ਹੁਣ ਸੁੱਕ ਗਈਆਂ ਨੇ।
ਇਹਨਾਂ ਨੂੰ ਸੁਕਾਉਣਾ ਕਾਹਦੇ ਲਈ ਪੈਂਦਾ?
ਇਹ ਇਹ ਲਾਲਾ ਜੀਆਂ ਛੱਡੀਆਂ। ਅਗਮ ਕਿਉਂ ਮੇਰੀ ਲੱਤ ਵਿੱਚ ਮਾਰਿਆ ਈ?
ਆਂਦੇ ਭਿੰਡੀਆਂ ਦੇ ਵਿੱਚ ਜਿੱਦਾਂ ਅੱਧਾ ਕੁ ਨਿੰਬੂ ਨਿਚੋੜਦੇ ਤੇ ਤਾਂ ਵੀ ਨਹੀਂ ਉਹ ਬਣਦੀ ਲੇਸਲੀ ਜੀ।
ਇਹ ਪਿਆਜ਼ ਵੀ ਨਾ ਨਾ ਪਾਈਏ, ਪਿਆਜ਼ ਵੀ ਅੱਜ ਨਹੀਂ ਪਾਉਣੇ ਹੈਗੇ ਪਿਆਜ਼, ਕਿਉਂਕਿ ਅੱਜ ਹੈਗੀਆਂ ਵਾ ਕਾਫੀ।
ਹੂੰ ਉਹ ਨਹੀਂ ਨਹੀਂ ਪਾਈ, ਉਹਦੇ ਨਾਲ ਵਾਹਵਾ ਮਜ਼ਾ ਆਉਂਦਾ ਯਾਰ।
ਯਾਰ ਇਹ ਵਾ ਕਿ ਇਦਾਂ
ਉਹ ਤੇਰੀ ਚੁੰਨੀ ਪਾੜ ਦੇਣ ਲੱਗਾ ਈ।
ਪੁੱਠੇ ਹੀ ਕੰਮ ਕਰਨੇ ਇਹਨੇ ਕੋਈ ਨਾ ਕੋਈ।
ਨਾ ਪੁੱਤ,
ਇਹ ਪਤਾ ਕਿਉਂ, ਜੇ ਪਿਆਜ਼ ਨਾ ਨਾ ਪਾਈਏ ਫਿਰ ਇਹ ਲੇਸ ਵੀ ਨਹੀਂ ਛੱਡਦੀਆਂ ਇਹ, ਤੇ ਕੁੜਕਣੀਆਂ ਬੜੀਆਂ ਬਣਦੀਆਂ ਨੇ ਕਰਾਰੀਆਂ।
ਪਰ ਪਿਆਜ਼ ਨਾ ਮੈਂ
ਚਲ ਪਾ ਦਾਂਗੀ।
ਕਤਰ ਲਿਆ ਹੀ ਆ ਗਏ ਆ।
ਅਗਰ ਮੈਂ ਫੇਰ ਵਿੱਚ ਮੱਖੀਆਂ ਵੱਜ ਰਹੀਆਂ, ਮਹਾਂ ਕੱਢੀਆਂ ਮੈਂ ਇੱਥੋਂ
ਆਹੋ, ਇਹਨੂੰ ਸਵੇਰੇ ਉੱਥੇ ਪਾਵਾਂਗੇ ਧੁੱਪੇ ਹਨਾ, ਥੱਪੜ ਤੇ।
ਤੱਪੜ ਤੇ। ਆਹੋ ਵੈਸੇ ਇੱਥੇ ਹੀ ਸੁੱਕ ਜਾਣੀ ਆ, ਇੰਨੀ ਗਰਮੀ ਬੰਦੇ ਸੁੱਕਾਂਦੇ ਤੇ ਕਣਕ ਤੇ ਫਿਰ ਕੋਈ ਚੀਜ਼ ਨਹੀਂ ਆ।
ਆਹੋ, ਜੇ ਤੂੰ ਸਵੇਰੇ ਧੋਂਦੀ ਆ ਤੇ ਅੱਜ ਧੁੱਪ ਲੱਗਦੀ ਤੇ ਕੱਲ ਦੀ ਲੱਗਦੀ ਤੇ ਸੁੱਕ ਜਾਣੀ।
ਮੈਂ ਵੈਸੇ ਸਵੇਰੇ ਸੋਚਿਆ ਸੀ ਕਿ ਧੋਨੀ ਆ, ਪਰ ਨਾ ਥੱਕ ਗਈ ਹਾਂ, ਦਿਲ ਨਹੀਂ ਕੀਤਾ।
ਹੂੰ ਠੀਕ ਹੈ। ਕਿਆ ਹੱਥ 'ਚ ਤਾਂ ਹੈ ਨਾ ਸਿੱਧਾ।
ਆਹੋ ਆਹੋ ਆ ਆ ਵੇਖ ਅਗਮ, ਤੇਰੇ ਸਾਈਜ਼ ਦੇ ਨਿੱਕੇ ਨਿੱਕੇ ਟਮਾਟਰ ਲਾ ਕੇ ਲਿਆਂਦੇ।
ਆਹੋ,
ਅਗਮ ਤੇਰੇ ਸਾਈਜ਼ ਦੇ ਨਿੱਕੇ ਨਿੱਕੇ।
ਟਮਾਟਰ ਹੁਣ ਖਤਮ ਜੀ ਹੋ ਗਿਆ ਨਾ ਦੋ ਕੁ ਬੂਟੇ ਦੇ।
ਆਹੋ ਬੂਟੇ ਵਾਸਤੇ ਨਾ।
ਉਹ ਜੜਾ, ਮੇਰੀ ਗੱਲ ਸੁਣ, ਜੜਾ ਆਪ ਹੀ ਉੱਗਿਆ ਸੀ, ਉਹਦੇ ਨਾਲ ਸਗੋਂ ਕਿੰਨੇ ਲੱਗੇ
ਹੂੰ ਹੂੰ ਉਹਨੂੰ ਪਹਿਲਾਂ ਉਹਨੂੰ ਪਹਿਲਾਂ ਕਿੰਨੇ ਮੋਟੇ ਮੋਟੇ ਲੱਗਦੇ ਹੁੰਦੇ ਸੀ। ਆਹ ਉਹਦੇ ਨਾਲ ਦੀਆਂ ਆਹ।
ਤੇ ਹੁਣ ਚਲੋ ਉਹਦਾ ਜ਼ੋਰ ਹੋ ਗਿਆ ਤੇ ਉਹ ਜੜਾ ਲਿਆਂਦਾ ਸੀ ਪੰਜੀਆਂ ਰੁਪਈਆਂ ਦਾ, ਉਹਨੇ ਚਾਰ ਵੀ ਨਹੀਂ ਦਿੱਤੇ ਤੇ ਸੁੱਕ ਵੀ ਗਿਆ।
ਹੂੰ ਸਹੀ ਗੱਲ ਆ। ਤੇ ਆ ਆ ਲੱਗਣ ਵੀ ਇਹਨੂੰ ਏਡੇ ਏਡੇ ਦੇ ਨੇ, ਆ ਲੱਗਣ ਨੇ ਹੈਗੇ ਆ, ਉਹ ਜਿੱਦਾਂ ਬੇਰ ਨਹੀਂ ਹੁੰਦੇ ਉਹ ਚੀਜ਼ ਹੈ ਹਨਾ।
ਕਿੰਨਾ ਪਾਣੀ ਵੇਲਾ ਰਿਹਾ ਈ। ਹੂੰ
ਤੇ ਆ ਆਪਣੀਆਂ ਮਿਰਚਾਂ ਵੀ ਸਾਰਾ ਕੁਝ ਆਪਣਾ ਘਰ ਦਾ ਹੀ ਹੋਣਾ।
ਵੈਸੇ ਘਰ ਦੀ ਸਬਜ਼ੀ ਦੀ ਮੌਜ ਆ, ਜਿੱਦਾਂ ਦੀ ਲੱਗਣ ਲੱਗੀ ਆ। ਆਪਾਂ ਹਾਲੇ ਤੱਕ ਹੁਣ ਮੁੱਲ ਨਹੀਂ ਲੈਂਦੀ ਹੈਗੀ।
ਨਾ।
ਕੱਲ ਕੀ ਬਣਾਈਆਂ ਸੀ ਆਪਾਂ? ਕਾਲੀਆਂ ਤੋਰੀਆਂ, ਤਿੰਨ ਚਾਰ ਲੱਥ ਗਈਆਂ ਸੀ।
ਹੂੰ, ਭਾਵੇਂ ਚਾਰ ਕੀ ਲੈਣ, ਸਾਡਾ ਡੰਗ ਹੋ ਹੀ ਜਾਂਦਾ ਵਾ।
ਤੇ ਵਿੱਚ ਹਾਂ, ਇੱਕ ਦਿਨ ਆਪਣਾ ਕੱਦੂ ਲੱਥ ਗਿਆ ਸੀ ਤੇ ਭਿੰਡੀਆਂ ਵੀ ਲੱਥ ਜਾਂਦੀਆਂ, ਕਰੇਲੇ ਵੀ ਲੱਗਣ ਲੱਗ ਪਏ ਨੇ।
ਹੂੰ,
ਬਤਾਊਂ ਥੋੜੇ ਬਤਾਊਂ ਨਹੀਂ ਖਾਦੇ ਹੈਗੇ ਆਪਾਂ ਐਤਕੀ, ਕਾਣੇ ਕਾਣੇ ਪੈ ਗਏ ਨੇ।
ਬਤਾਊਂ ਖਾਣੇ ਪੈਂਦੇ, ਸਪਰੇਅ ਕਰਨੀ ਉਹਨਾਂ ਕੋਈ।
ਲੰਮੀਆਂ ਚੀਰਾਂ ਕੇ ਗੋਲ?
ਜੇ ਤਾਂ ਪਿਆਜ਼ ਪਾਉਣੇ ਫਿਰ ਗੋਲ ਹੀ ਚੀਰੋ।
ਗੋਲ ਹੀ ਚੀਰਾਂ।
ਵਾਹ, ਬਾਬਾ ਬੋਲਣ ਡਿਆ ਪਿਆ। ਉਹ ਇਹਨੂੰ ਕੀ ਹੋਇਆ? ਜਾਣ ਕੇ ਰੁੱਸ ਗਈ। ਆਂਦਾ ਨਾ ਮੈਂ ਵੀ ਚੀਰਨੀ ਹੈ ਹੈਨਾ।
ਹੂੰ।
ਮੈਂ ਮੰਨਿਆ। ਇੱਕ ਕੰਮ ਹੋਰ ਕਰੋ, ਸਾਰੇ ਜਣੇ ਪੁੱਛਦੇ ਨੇ ਪਰ ਨਵਦੀਪ ਆਪਣੀ ਨਿੱਕੀ ਸਿਸਟਰ ਕੋਲ ਕਿਉਂ ਨਹੀਂ ਗਈ ਤੇ ਨਾ ਉਹਨਾਂ ਨੂੰ ਸੱਦਿਆ ਇਹਨਾਂ।
ਹਾਂਜੀ। ਹੂੰ। ਉਹ ਨਾਰਾਜ਼ ਹੋ ਗਿਆ ਸਾਡੇ ਨਾਲ, ਤਾਂ ਕਰਕੇ।
ਉਹ ਵਿਆਹ ਤੋਂ ਬਾਅਦ ਸਾਡੇ ਨਾਲ ਹੋ ਗਏ ਨੇ ਗੁੱਸੇ ਤੇ ਨਾ ਹੀ ਗਏ ਤੇ ਨਾ ਹੀ ਉਹਨਾਂ ਨੂੰ ਸੱਦਿਆ।
ਹਾਂ। ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈ। ਆਪਾਂ ਜਦੋਂ ਉਹਨੂੰ
ਨ- ਵੇਖਣ ਵਾਲੇ ਨੂੰ ਇਦਾਂ ਦੀ ਲੱਗਦੀ ਹੋਣੀ ਹੈ।
ਹਾਂ, ਸਹੀ ਗੱਲ, ਉਹਨਾਂ ਨੂੰ ਲੱਗ ਜਾਊਗਾ।
ਜਦੋਂ ਦਾ ਉਹਦਾ ਵਿਆਹ ਹੋਇਆ ਵਾ ਤੇ ਵਿਚਾਰੀ ਦੇ ਕਾਲਜ ਜਾਂਦੀ ਸੀ ਨਾ, ਤੇ ਮੁੜ ਕੇ ਪੇਪਰ ਉਹਦੇ ਚੱਲਣ ਲੱਗ ਪਏ ਤੇ ਉਹ ਨਾ ਕਿਤੇ ਉਹ ਵੀ ਗਈ ਹਨਾ, ਵਿਚਾਰੀ ਘਰੇ ਰਹੀ ਹਿਸਾਬ ਨਾਲ।
ਹਾਂ। ਨਾ ਹੀ ਹੂੰ। ਹੂੰ। ਹਾਂਜੀ।
ਮੇਰੇ ਖਿਆਲ ਨਾਲ ਉਹਨਾਂ ਆਪਣੇ ਹੀ ਕੋਈ ਵਾਂਡੇ ਕੱਢੇ ਹੋਣਗੇ ਤੇ ਹੁਣ ਉਹਨੂੰ ਛੁੱਟੀਆਂ ਪਈਆਂ ਨੇ ਤੇ ਆਪਾਂ ਜਾਵਾਂਗੇ ਕਿਸੇ ਦਿਨ।
ਹੁਣ ਉਹਨੂੰ ਛੁੱਟੀਆਂ ਪਈਆਂ ਨੇ, ਹਾਂ। ਪਹਿਲਾਂ ਉਹ ਕਹਿੰਦੀ ਹੈ ਕਿ ਤੁਸੀਂ ਆਓ, ਜਦੋਂ ਦਾ ਮੇਰਾ ਵਿਆਹ ਹੋਇਆ ਤੁਸੀਂ ਆਏ ਨਹੀਂ ਹੋ। ਸਿਰਫ ਆਪਾਂ ਉਦੋਂ ਹੀ ਗਏ ਸੀ ਜਦੋਂ ਉਹਨੂੰ ਲੈਣ ਗਏ ਸੀ ਹਨਾ, ਉਸ ਤੋਂ ਬਾਅਦ ਅਸੀਂ ਗਏ ਨਹੀਂ, ਨਾ ਪਿੰਡ ਗਏ ਤੇ ਨਾ ਹੀ ਉੱਥੇ ਗਏ ਆ।
ਹੂੰ,
ਤੇ ਹੁਣ ਅਗਮ ਨੂੰ ਵੀ ਛੁੱਟੀਆਂ ਹੋ ਗਈਆਂ ਨੇ। ਇੱਕ ਤੇ ਅਗਮ ਨੂੰ ਵੀ ਸਕੂਲ ਪਾਇਆ ਸੀ, ਤਾਂ ਕਰਕੇ ਸਾਡੇ ਕੋਲੋਂ ਵੀ ਨਹੀਂ ਜਾਇਆ ਗਿਆ ਕਿਤੇ।
ਆਹ ਇਹਦੇ ਕਰਕੇ ਥੋੜਾ ਜਿਹਾ ਹੁਣ।
ਤੇ ਹੁਣ ਇਹ ਕਿ ਉਹਨੂੰ ਵੀ ਛੁੱਟੀਆਂ ਪੈ ਗਈਆਂ ਨੇ, ਤੇ ਫਿਰ ਹੁਣ ਅਸੀਂ ਉਹਨਾਂ ਨੂੰ ਵੀ ਬੁਲਾਵਾਂਗੇ ਤੇ ਅਸੀਂ ਵੀ ਜ਼ਰੂਰ ਜਾਵਾਂਗੇ ਉਹਨਾਂ ਦੇ ਕੋਲ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਬਸ ਇਹ ਕਿ ਉਹਦੀ ਪੜ੍ਹਾਈ ਸਟੱਡੀ ਚੱਲਣ ਦੀ ਸੀ, ਫਿਰ ਵਿਆਹ ਕਰਕੇ ਵੀ ਨਹੀਂ ਉਹਦੇ ਤੋਂ ਜਾਇਆ ਗਿਆ ਸੀ, ਉਹ 'ਚ ਛੁੱਟੀਆਂ ਕਿੰਨੀਆਂ ਹੋ ਗਈਆਂ ਸੀ।
ਹੂੰ,
ਤੇ ਇਹ ਕਿ ਫਿਰ ਜੇ ਬਾਅਦ ਵਿੱਚ ਵੀ ਇੱਦਾਂ ਕੋਈ ਕਦੇ ਕੋਈ ਬੁਲਾ ਲੈਂਦਾ, ਕਦੇ ਕੋਈ, ਤੇ ਫਿਰ ਉਹਦੀ ਪੜ੍ਹਾਈ ਖਰਾਬ ਹੋਣੀ ਸੀ। ਤੇ ਹੁਣ ਉਹਦੇ ਪੇਪਰ ਹੋ ਗਏ ਨੇ।
ਇਸ ਕਰਕੇ ਵੀ ਪ- ਪੜ੍ਹਾਈ ਵੀ ਜ਼ਰੂਰੀ ਹਨਾ।
ਤੇ ਹਾਂ। ਹੂੰ।
ਇਹੋ ਸਾਲ ਹੀ ਉਹਦਾ।
ਹਾਂਜੀ, ਲਾਸਟ ਸਾਲ ਹੀ, ਤੇ ਫਿਰ ਉਹ ਹੋਣਾ ਜ਼ਰੂਰੀ ਸੀ।
ਹੂੰ, ਫਿਰ ਉਸ ਹਿਸਾਬ ਨਾਲ ਤਿੰਨਾਂ ਸਾਲਾਂ ਦੀ ਮਿਹਨਤ ਸੀ। ਤਿੰਨ ਸਾਲ ਦਾ ਕੋਰਸ ਸੀ।
ਹੂੰ। ਹਾਂਜੀ, ਤਿੰਨਾਂ ਦਾ।
ਹੂੰ
ਤੇ ਹੁਣ ਬੁਲਾਵਾਂਗੇ ਉਹਨਾਂ ਨੂੰ ਤੇ ਅਸੀਂ ਵੀ ਜਾਵਾਂਗੇ। ਤੇ ਨਾਲੇ ਮੇਰੇ ਇੱਕ ਹੋਰ ਸਿਸਟਰ ਆ, ਉਹਦੇ ਕੋਲ ਵੀ ਨਹੀਂ ਆਪਾਂ ਗਏ ਜਦੋਂ ਦੀ ਉਹਦੀ ਮੈਰਿਜ ਹੋਈ ਹੈ। ਚਾਚਾ ਜੀ ਦੀ ਬੇਟੀ ਦੀ ਵੀ ਜਦੋਂ ਮੈਰਿਜ ਹੋਈ, ਉਹਦੇ ਕੋਲ ਵੀ ਨਹੀਂ ਗਏ ਹਨਾ। ਜਦੋਂ ਉਹਨੂੰ ਲੈਣ ਗਏ ਸੀ, ਉਦੋਂ ਸਾਡੇ ਕੋਲੋਂ ਜਾਇਆ ਨਹੀਂ ਗਿਆ।
ਹੂੰ
ਅਸੀਂ ਤਿਆਰ ਹੋਏ ਹਾਂ, ਮੈਂ ਤੇ ਅਗਮ ਪੂਰੇ, ਤੇ ਪਿੰਦਰ ਉਹਨਾਂ ਨੂੰ ਕੰਮ ਪੈ ਗਿਆ ਸੀ ਕੋਈ, ਇਹ ਗਏ ਸੀ ਸ਼ਹਿਰ, ਟਰੈਕਟਰ ਬਣਾਉਣ ਗਏ ਸੀ ਨਾ ਸ਼ਾਇਦ ਤੁਸੀਂ ਉਦੋਂ ਹਨਾ, ਤੇ ਇਹ ਉੱਥੇ ਲੇਟ ਹੋ ਗਏ ਸੀ, ਤੇ ਫਿਰ ਉਦੋਂ ਸਾਡੇ ਕੋਲੋਂ ਤਾਂ ਨਹੀਂ ਜਾਇਆ ਗਿਆ।
ਹੂੰ ਹੂੰ ਹੂੰ
ਤੇ ਹੁਣ ਅਸੀਂ ਉਹਦੇ ਕੋਲ ਵੀ ਜਾਵਾਂਗੇ ਤੇ ਇਹਦੇ ਕੋਲ ਵੀ ਜਾਵਾਂਗੇ ਤੇ ਪਿੰਡੋਂ ਵੀ ਹੋ ਕੇ ਆਵਾਂਗੇ।
ਹੂੰ
ਉਹ ਵੀ ਗੁੱਸਾ ਕਰਨ ਦੇ ਨੇ ਕਿ ਤੁਸੀਂ ਉਦੋਂ ਦੇ ਆਏ ਨਹੀਂ ਆ।
ਪਿੰਡ ਵੀ ਆਪਾਂ ਮੇਰੇ ਖਿਆਲ ਨਾਲ ਤੇ ਉਦੋਂ ਦੇ ਹੀ ਗਏ ਆ।
ਨਹੀਂ ਗਏ ਹੈਗੇ।
ਨਹੀਂ, ਇੱਕ ਵਾਰੀ ਤੂੰ ਨਹੀਂ ਗਈ, ਮੈਂ ਗਿਆ।
ਹਾਂ, ਤੁਸੀਂ ਗਏ ਹੋ ਵਿਕਰਮ ਨੂੰ ਲੈਣ।
ਵਿਕਰਮ ਨਹੀਂ, ਛੱਡਣਾ।
ਛੱਡਣ ਛੱਡਣ ਗਏ ਹੋ।
ਮੈਂ ਵੇਖ ਲਾ ਹੋਇਆ ਵਾਂ ਹਨਾ ਅਗਮ। ਅਗਮ ਨੂੰ ਖਾਂਸੀ ਡਈ ਸਤਾਉਣ, ਅੱਜ ਇਹਨੇ ਪੀ ਲਈ ਹੈ ਫਰੂਟੀ, ਜਿੱਦ ਕਰਕੇ ਇਹਦਾ ਪੀਣੀ ਪੀਣੀ।
ਆਹੋ।
ਅਸੀਂ ਤੇ ਆਖਿਆ ਸੀ ਨਹੀਂ। ਆਏ ਆਏ ਆਏ, ਉਹ
ਬਾਕੀ ਇਹ ਵਾ ਕਿ ਅਸੀਂ ਰਹਿ ਵੀ ਤਾਂ ਜਾਂਦੇ, ਸਾਡੇ ਜਿੰਨੇ ਵੀ ਰਿਸ਼ਤੇਦਾਰ ਆ ਨਾ, ਸਾਰੇ ਸਾਡੇ ਤੋਂ ਕਿੰਨੀ ਦੂਰ ਨੇ ਹਨਾ। ਸਾਨੂੰ ਸਾਰਿਆਂ ਕੋਲ ਜਾਣ 'ਚ ਡੇਢ ਦੋ ਘੰਟੇ ਲੱਗ ਜਾਂਦੇ ਨੇ।
ਸਾਰੇ ਬੰਨੇ ਜਿੱਧਰ ਨੂੰ ਮਰਜ਼ੀ ਤੁਰ ਪਈਏ ਨਹੀਂ, ਸਿਰਫ ਹਰਮਨ ਹੁਣਾਂ ਕੋਲ ਜਾਣਾ ਉਹ ਛੇਤੀ ਚੱਲ ਜੀਦਾ ਵਾ ਵੀ ਅੱਧਾ ਪੌਣਾ ਘੰਟਾ ਲੱਗ ਹੀ ਜਾਂਦਾ, ਤੇ ਬਾਕੀ ਜਿੰਨੇ ਹੀ ਨੇ ਉਹ ਡੇਢ ਘੰਟੇ ਤੋਂ ਥੱਲੇ ਵਾਲਾ ਕੋਈ ਵੀ ਨਹੀਂ ਹੈਗਾ।
ਹਾਂ। ਬਸ ਹਾਂ। ਹੂੰ। ਬਾਕੀ ਬਾਕੀ ਵੈਸੇ ਮਾਂ ਪਿਓ ਨੂੰ ਚਾਹੀਦਾ ਜਦੋਂ ਆਪਣੀ ਧੀ ਵਿਆਹੁਣੀ ਆ ਨਾ, ਉੱਥੇ ਵਿਆਹੋ ਜਿੱਥੇ ਰਿਸ਼ਤੇਦਾਰ ਲਾਗੇ ਲਾਗੇ ਰਹਿਣ।
ਹੂੰ
ਏਦਾਂ ਸਾਰੇ ਰਿਸ਼ਤੇਦਾਰ ਸਾਡੇ ਨਾਲ ਨਾਰਾਜ਼ ਹੀ ਰਹਿੰਦੇ ਨੇ, ਤੁਸੀਂ ਸਾਡੇ ਤੋਂ ਆਉਂਦੇ ਨਹੀਂ, ਆਉਂਦੇ ਨਹੀਂ, ਆਉਂਦੇ ਨਹੀਂ, ਤੇ ਸਾਡੇ ਤੋਂ ਵੀ ਨਹੀਂ ਕੋਈ ਆਉਂਦਾ।
ਠੀਕ ਆ। ਸਾਡੇ ਕੋ ਕਿਹੜਾ ਵੀ ਰੋਜ਼ ਆਣ ਕੇ ਨਾ ਮੰਜੀਆਂ ਤੋੜੀਆਂ, ਪਰ ਆਪਾਂ ਨਹੀਂ ਗੁੱਸੇ ਹੁੰਦੇ ਕਿਸੇ ਨਾਲ ਵੀ।
ਉਹੀ ਨਾ। ਆਹੋ, ਅਸੀਂ ਕਿਸੇ ਦਾ ਅਸੀਂ ਗੁੱਸਾ ਨਹੀਂ ਕਰਦੇ ਵੀ ਚਲੋ ਜਿਹੜਾ ਆ ਜਾਏਗਾ ਠੀਕ ਹੈ ਨਾ, ਘਰਾਂ ਵਰਗੇ ਘਰ ਨੇ, ਨਹੀਂ ਟਾਈਮ ਲੱਗਦਾ, ਪਰ ਸਾਰੇ ਜਣੇ ਸਾਡੇ ਤੇ ਗੁੱਸਾ ਕੱਢ ਲੈਂਦੇ ਨੇ।
ਹੂੰ ਕਈ ਇਹ ਵੀ ਕਰਦੇ ਆ ਵੀ ਤੁਸੀਂ ਫੋਨ ਵੀ ਨਹੀਂ ਕਰਦੇ ਤੇ ਆਪ ਵੀ ਨਹੀਂ ਕਰਦੇ ਉਹ।
ਆਹੋ, ਤੇ ਸਾਡੇ ਤੇ ਗੁੱਸਾ ਕੱਢ ਲੈਂਦੇ ਨੇ, ਅਸੀਂ ਨਿੱਕੇ ਆ।
ਅਸੀਂ ਕਹਿੰਦੇ ਆ ਵੀ ਚਲੋ ਕੋਈ ਗੱਲ ਨਹੀਂ।
ਤੇ ਅਸੀਂ ਨਿੱਕੇ, ਸਾਡੇ ਤੇ ਤਾਂ ਗੁੱਸਾ ਕੱਢ ਲੈਂਦੇ ਨੇ ਹਨਾ ਵੀ ਵੀ ਇਹ ਛੋਟੇ, ਇਹਨਾਂ ਨੇ ਕੀ ਕਹਿਣਾ ਵਾ, ਇਹਨਾਂ ਨੂੰ ਕਹਿ ਲੈਂਦੇ ਆ, ਕਹਿ ਦਈਦਾ ਚਲੋ ਠੀਕ, ਮਾੜਾ ਮੋਟਾ ਸਿਰ ਡਾਹੀਦਾ ਵਾ, ਫਿਰ ਗਾੜੀਆਂ ਜਿਹਦਾ ਨਹੀਂ ਦਿੰਦੇ ਫਿਰ ਕਹੀਦਾ ਚਲੋ ਕੋਈ ਨਹੀਂ ਭਈ ਤੁਹਾਡੀ ਮਰਜ਼ੀ।
ਅਗਮ ਵੇਖਿਆ ਥੱਲੇ ਧਿਆਨ ਨਾਲ। ਹੂੰ
ਤੇ ਹੁਣ ਹਾਂ, ਬਾਕੀ ਵੈਸੇ ਇਦਾਂ ਦੀ ਕੋਈ ਗੱਲ ਨਹੀਂ ਆ ਵੀ ਅਸੀਂ ਉਹਨਾਂ ਨੂੰ ਕਿਉਂ ਨਹੀਂ ਬੁਲਾਇਆ, ਕੀ ਕਰਕੇ ਨਹੀਂ ਬੁਲਾਇਆ।
ਇਦਾਂ ਹੀ ਚੱਲਦਾ ਰਹਿੰਦਾ ਕੰਮ। ਸਿਰਫ ਇਹ ਆ ਵੀ ਉਹਦੀ ਪੜ੍ਹਾਈ ਹੀ, ਪੜ੍ਹਾਈ ਕਰਕੇ ਨਹੀਂ।
ਹਾਂ, ਤੇ ਬਾਕੀ ਇਹ ਕਿ ਹੂੰ ਹੁਣ ਪਰ ਵੈਸੇ ਗਰਮੀ ਬਹੁਤ ਹੋ ਗਈ।
ਹੁਣ ਗਰਮੀ, ਉਹੀ ਮੈਂ ਕਹਿਣ ਲੱਗਾ ਵੀ ਹੁਣ ਜਿੱਦਾਂ ਦੇ ਦਿਨ ਚੱਲਣ ਡੇ ਨੇ, ਗਰਮੀ ਪੂਰੇ ਵੱਟ ਕੱਢਣ ਡਈ ਏ।
ਹਾਂ, ਬੜੀ ਗਰਮੀ ਹੂੰ।
ਇਹਨਾਂ ਦਿਨਾਂ 'ਚ ਤੇ ਬੰਦਾ ਆਪਣੇ ਘਰੇ ਹੀ ਬੈਠਾ ਰਹੇ ਤੇ ਉਹ ਮਜ਼ਾ ਹੀ ਹੈ।
ਹੈ ਤੇ ਮਜ਼ਾ ਏ ਤੇ ਪਰ ਕੀ ਕਰੀਏ।
ਉੱਦਾਂ ਜੇ ਕਿਤੇ ਜਾਈਏ ਤੇ ਹਿਸਾਬ ਨਾਲ ਬੈਠਿਆ ਰਹੀਦਾ ਇੱਕੋ ਥਾਂ ਤੇ।
ਸਹੀ ਗੱਲ ਆ। ਹਾਂ, ਤੇ ਜਿੰਨਾਂ ਕੋਲ ਗਏ ਉਹਨਾਂ ਦੇ ਭਾਦਾ ਵਖਤ ਹੁੰਦਾ ਵਾ। ਭਾਵੇਂ ਪ੍ਰਾਹੁਣਾ ਇੱਕ ਹੋਏ ਤੇ ਭਾਵੇਂ ਦੋ ਹੋਣ, ਕੰਮ ਓਨਾ ਹੀ ਹੁੰਦਾ ਵਾ।
ਸਹੀ ਗੱਲ ਆ ਵੀ ਕੰਮ ਓਨਾ ਹੀ।
ਕਿਉਂਕਿ ਸਵੇਰੇ ਸਬਜ਼ੀ ਹੋਰ, ਸ਼ਾਮ ਨੂੰ ਹੋਰ, ਦੁਪਹਿਰੇ ਆਪ ਤੇ ਬੰਦਾ ਕਿਸੇ ਵਕਤ ਨਾ ਵੀ ਦਿਲ ਕਰੇ ਤੇ ਉਹ ਚੀਜ਼।
ਹੂੰ ਗਰਮੀ 'ਚ ਜਿੰਨੇ ਰੋਟੀ ਬਣਾਉਣੀ ਉਹਦੇ ਲਈ ਔਖਾ, ਜਾਂ ਤੇ ਰਸੋਈਆਂ 'ਚ ਵੀ ਏਸੀ ਹੋਣ ਤੇ ਫੇਰ ਹੀ।
ਹੂੰ। ਜਨਾਨੀਆਂ ਵਿਚਾਰੀਆਂ ਲਈ ਔਖਾ ਹੈ ਤੇ ਪਰ ਫਿਰ ਵੀ ਸਾਨੂੰ ਇਹੋ ਸੁਣਨ ਨੂੰ ਮਿਲਦਾ ਨਾ, ਤੁਹਾਨੂੰ ਵਿਹਲਿਆਂ ਨੂੰ ਕੰਮ ਕੀ ਆ, ਪਕਾਈਆਂ ਰੋਟੀਆਂ ਤੇ ਫੇਰਿਆ ਝਾੜੂ, ਬਸ ਹੋਰ ਕੋਈ ਕੰਮ ਹੈਗਾ ਤੁਹਾਨੂੰ?
ਹੂੰ
ਕੈਮਰੇ ਦੇ ਪਿੱਛੇ ਜਿਹੜੇ ਉਹ ਵੀ ਇਹੋ ਆਂਦੇ ਨੇ
ਠੀਕ ਆ ਜੀ, ਠੀਕ ਆ।
ਵੀ ਤੁਹਾਨੂੰ ਕੋਈ ਕੰਮ ਨਹੀਂ ਹੈਗਾ।
ਝੂਠ ਮਤ ਬੋਲੋ।
ਝੂਠ ਐਵੇਂ ਬੋਲਦੇ ਆ, ਸੱਚ ਕਹਿੰਦੀ ਮੈਂ, ਜੇ ਨਹੀਂ ਕਹਿੰਦੀ ਮੈਂ ਝੂਠ ਕਹਿੰਦੀ ਆ ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਹਾਂ ਕਿ ਤੂੰ ਨਵਦੀਪ ਝੂਠ ਕਹਿੰਦੀ ਆ, ਸਾਰਿਆਂ ਨੇ ਮੇਰੇ ਵੱਲ ਦੇ ਹੋਣਾ ਵਾ।
ਚਲੋ। ਹੂੰ ਹੂੰ ਠੀਕ ਆ।
ਕਿਸੇ ਦਿਨ ਮੈਂ ਵੀ ਆਪਣਾ ਬਣਾ ਕੇ ਪਾ ਲਾਂਗਾ, ਮੈਂ ਵੀ ਕੰਮ ਕਰਦਾ ਵਾਂ।
ਯਾਰ ਤੁਹਾਡਾ ਕੰਮ ਹੂੰ ਤੁਹਾਡਾ ਹੁਣ ਦੋ ਮਹੀਨੇ ਹੋਣਾ ਵਾ, ਤੁਸੀਂ ਮੁੜ ਕੇ ਫੇਰ ਵਿਹਲੇ।
ਹੁਣ ਮੈਂ ਹੁਣ ਠੀਕ ਆ।
ਹੂੰ
ਹੁਣ ਤੁਸੀਂ ਤੇ ਇੱਥੇ ਮੰਨ ਲਓ ਰਸੋਈਆਂ 'ਚ ਕਰ ਲਿਆ ਹੈ, ਚਲੋ ਅੰਦਰ ਗਰਮੀ ਤੇ ਆ ਜਿੱਦਾਂ ਹੁਣ ਧੁੱਪ ਪੈਂਦੀ ਏ ਤੇ ਬਾਹਰ ਧੁੱਪੇ ਹੀ ਰਹਿਣਾ, ਇਹ ਵੀ ਤੇ ਵੇਖ ਨਾ, ਜੇ ਦੋ ਮਹੀਨੇ ਕੰਮ ਹੈ ਤੇ ਦੋ ਮਹੀਨੇ ਰਹਿਣਾ ਵੀ ਇਦਾਂ ਹੀ ਆ।
ਗਰਮੀ ਆ ਅਸੀਂ ਇਹ ਵੀ ਵੈਸੇ ਚੱਲ ਔਖਾ ਹੀ ਆ ਕੰਮ। ਹੂੰ ਕੰਮ ਤੇ ਔਖਾ ਹੀ ਆ, ਕੋਈ ਵੀ ਨਹੀਂ ਸੌਖਾ ਹੈਗਾ।
ਕੋਈ ਕੰਮ ਕੋਈ ਨਹੀਂ ਸੌਖਾ। ਮੰਨ ਲਾ ਆਪਾਂ ਨੇ ਆਏ ਜਿਹੜੇ ਨੌਕਰੀ ਪੇਸ਼ੀ ਕਰਦੇ ਨੇ, ਏਸੀਆਂ 'ਚ ਬੈਠੇ ਹੁੰਦੇ ਨੇ, ਉਹ ਆਂਦੇ ਵੀ ਨਹੀਂ ਅਸੀਂ ਵੀ ਤੰਗ ਆ, ਹੈ ਸਾਰੇ ਇਦਾਂ ਹੀ ਹੈ।
ਹੂੰ ਸਹੀ ਗੱਲ ਆ। ਯਾਰ ਰੋਜ਼ ਰੋਜ਼ ਘਰੋਂ ਜਾਣਾ, ਮੰਨ ਲਾ ਵੀ ਆ ਵੀਡੀਓ ਵੀ ਅਸੀਂ ਬਣਾਉਂਦੇ ਆ, ਭਾਵੇਂ ਇੱਕ ਦਿਨ ਛੱਡ ਕੇ ਬਣਾਉਂਦੇ ਆ, ਕਈ ਤਾਂ ਵੀ ਇਹ ਤੋਂ ਤੰਗ ਨੇ ਵੀ ਅਸੀਂ ਨਹੀਂ ਕੰਮ ਕਰਨਾ ਹੈਗਾ, ਵੀ ਸਾਡੇ ਤੋਂ ਨਹੀਂ ਹੁੰਦਾ।
ਹੂੰ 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 ਨਹੀਂ ਯਾਰ
ਹਨਾ, ਵੇਖਣ ਨੂੰ ਲੱਗਦਾ ਬੜਾ ਸੌਖਾ ਵਾ, ਤੇ ਪਰ ਜਦੋਂ ਕਰੀਏ ਨਾ ਪਤਾ ਉਦੋਂ ਲੱਗਦਾ ਵਾ।
ਸਭ।
ਕਈ ਜਗ੍ਹਾ ਤੇ ਆਉਣਾ ਜਾਣਾ ਛੱਡਣਾ ਪੈਂਦਾ ਵਾ ਵੀਡੀਓ ਕਰਕੇ, ਤੇ ਪਰ ਕਈ ਕਹਿੰਦੇ ਵੀ ਅਸੀਂ ਆਪਣਾ ਘੁੰਮਣਾ ਫਿਰਨਾ ਨਹੀਂ ਛੱਡ ਸਕਦੇ, ਹਨਾ।
ਹੂੰ ਹੂੰ ਚਲੋ ਇਦਾਂ ਹੀ ਜਿੱਦਾਂ ਕਿਸੇ ਨੂੰ ਜੋ ਚੰਗਾ ਲੱਗਦਾ।
ਇਹ ਚੀਜ਼ ਚਲੋ ਫਿਰ ਇੱਦਾਂ ਹੀ ਆ। ਮਨ ਕੋਈ ਵੀ ਕੰਮ ਹੈ ਨਾ, ਮਨ ਮਾਰ ਕੇ ਕਰਨਾ ਪੈਂਦਾ। ਜੇ ਬੰਦਾ ਕਹੇ ਨਾ ਸਾਨੂੰ ਵਿਹਲੇ ਬੈਠੇ ਨੂੰ ਖਾਣ ਨੂੰ ਮਿਲਦਾ ਜਾਏ ਜਾਂ ਪੈਸੇ ਮਿਲਦੇ ਜਾਣ, ਉਹ ਕੰਮ ਕਦੇ ਵੀ ਨਹੀਂ ਹੋ ਸਕਦਾ।
ਹੂੰ ਨਾ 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 ਨਾ,
ਮਿਹਨਤ ਤੇ ਕਰਨੀ ਪੈਣੀ ਹੈ।
ਵਿਹਲਿਆਂ ਤੇ ਇਹ ਮੈਂ ਦੱਸਣਾ ਵਾ, ਚਲੋ ਨਿਆਣਾ ਜਿਹੜਾ ਵਾ ਛੋਟਾ ਤੇ ਛੋਟੇ ਦੀ ਨਹੀਂ ਗੱਲ ਕਰਨ ਲੱਗਾ, ਜਦੋਂ ਜਵਾਨ ਹੋ ਜਾਂਦਾ ਵਾ ਵਿਹਲੇ ਨੂੰ ਤੇ ਮਾਂ ਪਿਓ ਵੀ ਖਵਾਉਂਦਾ ਔਖਾ ਹੁੰਦਾ ਵਾ
ਹੂੰ ਆਹੋ ਤੇ ਹੋਰ ਹੁੰਦਾ ਵਾ।
ਵੀ ਤੂੰ ਵਿਹਲਾ ਵਾ।
ਨਿੱਕੇ ਵਾਰੀ ਵੀ ਕਈ ਵਾਰੀ ਹੋਈ ਹੋ ਜਿੱਦਾਂ ਵਾ ਨਿਆਣਿਆਂ ਦੀ ਜਿੱਦ, ਅਗਮ ਦੀ ਬਹੁਤ ਜਿੱਦ ਭੈੜੀ। ਅਗਮ ਨੇ ਜਦੋਂ ਵੇਖਣਾ ਨਾ ਹਾਂ ਕਿ ਹੁਣ ਇਹ ਬੈੱਡ ਤੇ ਲੰਮੇ ਪੈ ਗਈ ਹੈ ਨਵਦੀਪ, ਫੇਰ ਇਹਨੇ ਸੁਣਾ ਮੰਮਾ ਜੀ ਦੁੱਧੂ ਲਾ ਦੋਗੇ ਨਾ।
ਆਹੋ, ਰਾਤੀ ਕੀ ਕੀਤਾ ਸੀ?
ਆਹੋ, ਇਹਨੂੰ ਪਹਿਲਾਂ ਪੁੱਛੀ ਜਾਓ, ਪਹਿਲਾਂ ਇਹਨੇ ਕਹਿਣਾ ਨਾ ਮੈਨੂੰ ਤਾਂ ਭੁੱਖ ਹੀ ਨਹੀਂ ਹੈਗੀ, ਮੈਂ ਨਹੀਂ ਲੈਣਾ ਕੁਝ ਵੀ। ਤੇ ਜਦੋਂ ਲੰਮੇ ਪੈ ਗਏ ਤੇ ਉਦੋਂ ਇਹਦੀਆਂ ਉਸੇ ਵੇਲੇ ਫਰਮਾਇਸ਼ਾਂ ਸ਼ੁਰੂ। ਫਿਰ ਉਹਦਾ ਗੁੱਸਾ ਵੀ ਚੜਦਾ ਕਿ ਹਾਏ ਹਾਏ ਹੁਣ ਹਾਲੇ ਲੰਮੇ ਪਏ ਤੇ ਉਸੇ ਵੇਲੇ ਫੇਰ ਸੁਣਾ ਦੇ ਦਿੱਤਾ ਵਾ।
ਹੂੰ ਪਰ ਫਿਰ ਨਿਆਣੇ ਦੀ ਜਿੱਦ ਅੱਗੇ ਝੁਕਣਾ ਵੀ ਪੈਂਦਾ।
ਚਲੋ ਆਹੋ, ਫਿਰ ਬੱਚਾ ਇਹਨੇ ਕਿਹੜਾ ਆਪਣੇ ਆਪ ਕੋਈ ਚੀਜ਼ ਲੈ ਲਈ, ਸੁਣਨੀ ਤੇ ਪੈਣੀ ਆ ਮਾੜਾ ਮੋਟਾ ਕਹਿ ਕੇ।
ਹੂੰ ਆਪਣੇ ਵੱਲੋਂ ਗੁੱਸਾ ਡਿਆ ਕਰਨ।
ਆਹੋ।
ਇਹ ਮੈਂ ਪਿਆਜ਼ ਲਿਆ ਕੇ ਦਵਾਂ ਤੁਹਾਨੂੰ?
ਹਾਂਜੀ ਲਿਆਓ।
ਕਿੰਨੇ
ਇਹ ਪਿਆਜ਼ ਲੈ ਆਓ, ਦੋ ਦੋ ਕੁ ਬੜੇ ਨੇ, ਜ਼ਿਆਦਾ
ਆਏ? ਉਹਨੇ ਆਖਿਆ ਦੋ।
ਉਹਦਾ ਦੋ ਤੇ ਹੀ ਰਹਿੰਦਾ ਕੰਮ, ਉਹਦੀ ਸੂਈ ਦੋ ਤੇ ਹੀ ਅੜੀ ਹੈ।
ਅਗਮ ਟਾਈਮ ਕਿੰਨਾ ਹੋ ਗਿਆ?
ਸਾਢੇ ਅੱਠ।
ਸਾਢੇ ਅੱਠ।
ਸਾਢੇ ਅੱਠ।
ਦਿਹਾੜੀ ਚ ਦੋ ਵਾਰੀ ਤੇ ਸਹੀ ਦੱਸਦਾ ਹੀ ਇਹ ਟਾਈਮ ਪੀਸ ਵਾਂਗੂ ਖਲੋਤੇ ਵਾਲੇ ਵਾਂਗੂ ਵੀ।
ਆਹੋ ਸਹੀ ਗੱਲ ਆ, ਹੁਣ ਵੀ ਇੰਨਾ ਕੁ ਤੇ ਹੋਣ ਹੀ ਵਾਲਾ ਹੋਣਾ ਵਾ।
ਹੂੰ
ਸ਼ਾਮਾਂ ਪੈ ਗਈਆਂ ਵਾ। ਜਦੋਂ ਮੈਂ ਲੱਗੀ ਹਾਂ ਕਰਨ ਉਦੋਂ ਸਾਢੇ ਕੁ ਸੱਤ ਹੋਏ ਸੀ ਮੇਰੇ ਖਿਆਲ ਨਾਲ।
ਹੂੰ
ਮੇਰੇ ਹਿਸਾਬ ਨਾਲ ਹੋ ਹੀ ਜਾਣੇ ਆ।
ਚਲੋ ਮੈਂ ਲੈ ਕੇ ਆਉਣਾ ਵਾ।
ਹਾਂਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਇਹ ਵਾ ਕਿ ਸਾਡੇ ਦੂਜੇ ਚੈਨਲ ਦੇ ਉੱਪਰ ਵੀਡੀਓ ਚੱਲਣ ਦੀ ਆ ਮਾਣ, ਤੇ ਜਿਨ੍ਹਾਂ ਨੇ ਨਹੀਂ ਵੇਖੀ ਜਾ ਕੇ ਪਲੀਜ਼ ਸਾਰੇ ਜਣੇ ਵੇਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਈ ਜਣਿਆਂ ਦੇ ਹਨਾ, ਕਈ ਜਣਿਆਂ ਦੇ ਮੈਸੇਜ ਆਉਂਦੇ ਨੇ ਜਾਂ ਇੰਸਟਾਗ੍ਰਾਮ ਤੇ ਵੀ ਡੀ ਐਮ ਆਉਂਦੇ ਕਿ ਤੁਸੀਂ ਦੀਦੀ ਹੁਣ ਵੀਡੀਓ ਨਹੀਂ ਪਾਉਂਦੇ ਹੈਗੇ।
ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਅਸੀਂ ਡੀਅਰ ਡੇਲੀ ਵੀਡੀਓ ਪਾਉਂਦੇ ਆ। ਬਾਕੀ ਕਿ ਵਿੱਚੋਂ ਤੁਹਾਨੂੰ ਪਤਾ ਹੀ ਆ ਮੰਮੀ ਠੀਕ ਨਹੀਂ ਤੇ ਉਹਦੇ ਕਰਕੇ ਵੀਡੀਓ ਨਹੀਂ ਸੀ ਪਾਈਆਂ, ਤੇ ਰੀਚ ਜਿਹੜੀ ਚੈਨਲ ਦੀ ਟੁੱਟ ਗਈ ਆ ਤੇ ਕਈਆਂ ਨੂੰ ਨੋਟੀਫਿਕੇਸ਼ਨ ਨਹੀਂ ਸ਼ੋਅ ਹੁੰਦਾ। ਤੇ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਇੱਕ ਵਾਰੀ ਪਲੀਜ਼ ਸਾਰੇ ਜਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਵੀਡੀਓ ਵਧੀਆ ਵਧੀਆ ਚੱਲੇ ਤੇ ਸਾਨੂੰ ਹੀ ਕੰਮ ਕਰਨ ਦਾ ਮਜ਼ਾ ਆਏ।
ਚਲੋ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।